ਪ੍ਰਾਹੁਣਿਆਂ ਦੀ ਅੱਡ ਅੱਡ ਤਰ੍ਹਾਂ ਦੀ ਹੁੰਦੀ ਹੈ, ਤੁਸੀਂ ਜਾਣਦੇ ਹੋ। ਜਿਹੜੇ ਮਾਸਾਹਾਰੀ ਨੇ ਉਹਨਾਂ ਦੀ ਉਸ ਤਰ੍ਹਾਂ ਤਰੀਕੇ ਨਾਲ ਮਹਿਮਾਨ ਨਿਵਾਜੀ ਹੁੰਦੀ, ਜਿਹੜੇ ਸ਼ਾਕਾਹਾਰੀ ਨੇ ਉਹਨਾਂ ਦੀ ਉਸ ਤਰੀਕੇ ਨਾਲ ਮਹਿਮਾਨ ਨਿਵਾਜੀ ਹੁੰਦੀ ਹੈ। ਕਈ ਦਾਲ ਪਨੀਰ ਵਾਲੇ ਹੁੰਦੇ ਨੇ ਤੇ ਕਈ ਫਿਰ ਮਾਸਾਹਾਰੀ ਹੁੰਦੇ ਨੇ ਵਿੱਚ ਜੀ। ਸੋ ਕਵੀ ਰਾਜ ਕਵੀ ਸੰਤੋਖ ਸਿੰਘ ਜੀ ਆਖਦੇ ਨੇ, ਉਸ ਸਮੇਂ ਜਦੋਂ ਰਾਮ ਰਾਏ ਦੀ ਗੱਲ ਸੁਣ ਕੇ ਰਾਮ ਰਾਏ ਦੇ ਬੰਦੇ ਉੱਥੇ ਪੁੱਜੇ ਨੇ ਤੇ ਕਾਜੀ ਕਹਿਣ ਲੱਗਾ ਵੀ ਕੀ ਲੈ ਕੇ ਆਏ ਹੋ, ਕੌਣ ਹੋ ਤੁਸੀਂ? ਉਹ ਕਹਿਣ ਲੱਗੇ ਵੀ ਸਾਨੂੰ ਰਾਮ ਰਾਏ ਜੀ ਨੇ ਭੇਜਿਆ। ਕਹਿੰਦਾ ਅੱਛਾ, ਜਿਹੜੇ ਦਿੱਲੀ ਆਏ ਨੇ? ਕਹਿੰਦੇ ਹਾਂ। ਫਿਰ ਕੀ ਲੈ ਕੇ ਆਏ ਹੋ? ਕਾਜੀ ਨੂੰ ਕਹਿੰਦੇ ਸੇਵਕ ਵੀ ਅਸੀਂ ਬੱਕਰੇ ਦੀ ਲੱਤ ਲੈ ਕੇ ਆਏ ਹਾਂ ਤੇਰੇ ਵਾਸਤੇ, ਜਾਫਤ ਭੇਜੀ ਹੈ ਜਾਫਤ। ਇਹ ਉਹ ਆਮਿਖ ਪਠਿਓ ਤੁਮ ਪਾਉ, ਇਹ ਮਾਫ ਤੁਹਾਡੇ ਕੋਲ ਭੇਜਿਆ ਹੈ ਤੁਹਾਡੇ ਛਕਣ ਵਾਸਤੇ, ਇਹ ਤੁਸੀਂ ਛਕਣਾ ਹੈ। ਅਪਰ ਕੁਸ਼ਲ ਕੋ ਬੂਝਨ ਕੇ ਹੋ, ਰਾਵਰ ਸਾਥ ਮਿਲਣ ਕੋ ਚੇਓ। ਤੇ ਹੋਰ ਬੜਾ ਕੁਝ ਬੁੱਝਿਆ, ਹਾਲ ਚਾਲ ਪੁੱਛਿਆ। ਤੇ ਗੁਰਮੁਖੋ ਕਵੀ ਜੀ ਆਖਦੇ ਨੇ ਤੇ ਉਹਨਾਂ ਨੇ ਸੇਵਕਾਂ ਨੇ ਆਖਿਆ ਕਿ ਬਾਬਾ ਰਾਮ ਰਾਏ ਜੀ ਆਖਦੇ ਸਨ ਵੀ ਉਹਨਾਂ ਦਾ ਸਾਥ ਦਿਓ ਤੁਸੀਂ। ਸੁਣ ਕਾਜੀ ਜਿਸ ਮਨ ਅਹੰਕਾਰੇ, ਲੇਕਰ ਆਮਿਖ ਹਿਰਦੇ ਵਿਚਾਰੇ। ਕਾਜੀ ਜੀ ਨੂੰ ਮਾਸ ਮਿਲ ਗਿਆ, ਉਹ ਬੜਾ ਹੰਕਾਰ ਵਿੱਚ ਆਇਆ, ਕਹਿਣ ਲੱਗਾ ਵੀ ਸ਼ਾਇਦ ਨਾ ਮੈਨੂੰ ਬਾਦਸ਼ਾਹ ਦਾ ਨੇੜੇ ਵਾਲਾ ਜਾਣਿਆ ਹੈ ਬਾਬਾ ਰਾਮ ਰਾਏ ਨੇ, ਇਸ ਕਰਕੇ ਮੇਰੀ ਸੇਵਾ ਪਾਣੀ ਕਰਨੀ ਚਾਹੀਏ ਵੀ ਬਾਦਸ਼ਾਹ ਦੇ ਮਿਲਣ ਵਿੱਚ ਮੈਂ ਉਹਦੀ ਮਦਦ ਕਰਾਂ ਤੇ ਬਾਦਸ਼ਾਹ ਨਾਲ ਉਹਦੀ ਚੰਗੀ ਬਣਾ ਦਿਆਂ, ਉਹਦੇ ਬਾਰੇ ਚੰਗਾ ਬੋਲਾਂ। ਕਿਉਂਕਿ ਕਾਜੀ ਦੇ ਹੱਥ ਹੁੰਦਾ ਨਾ ਵੀ ਬੋਲਣਾ ਸਾਰਾ ਕੁਝ, ਤੇ ਕਾਜੀ ਚੰਗਾ ਬੋਲੇਗਾ ਤੇ ਚੰਗੀ ਵਡਿਆਈ ਹੋਵੇਗੀ। ਕਾਜੀ ਮਨ ਵਿੱਚ ਹੰਕਾਰ ਕਰਕੇ ਕਹਿੰਦਾ ਤਾਂ ਹੀ ਮੇਰੀ ਸੇਵਾ ਪਾਣੀ ਕੀਤੀ ਹੈ ਬਾਬਾ ਰਾਮ ਰਾਏ ਨੇ, ਵੀ ਮੈਂ ਚੰਗੀਆਂ ਚੰਗੀਆਂ ਗੱਲਾਂ ਕਰਾਂ ਰਾਮ ਰਾਏ ਬਾਰੇ ਔਰੰਗਜ਼ੇਬ ਦੇ ਸਾਹਮਣੇ, ਤਾਂ ਕਰਕੇ ਉਹ ਮੇਰੀ ਸੇਵਾ ਪਾਣੀ ਵਾਸਤੇ ਬੱਕਰੇ ਦੀ ਇੱਕ ਲੱਤ ਭੇਜੀ ਹੈ। ਕਰਨ ਕੁਸ਼ਾਮਦ ਪਾਸ ਹਮਾਰੇ, ਪਠਿਓ ਕਰ ਆਮਿਖ ਹਿਰਦੇ ਵਿਚਾਰੇ। ਉਹ ਮਾਸ ਵੇ ਕਿਸ ਤਰ੍ਹਾਂ ਵਿਚਾਰਦਾ ਹੈ। ਕਰਨ ਕੁਸ਼ਾਮਦ ਪਾਸ ਹਮਾਰੇ, ਪਠਿਓ ਮਾਸਿਤ ਕਰਨ ਆਹਾਰੇ। ਸੋ ਖੁਸ਼ ਖਾਸ਼ ਹੋ ਕੇ ਬੜਾ ਉਹਨੇ ਮਾਸ ਨੂੰ ਪਕਾਇਆ ਤੇ ਮਾਸ ਦਾ ਭੋਜਨ ਕੀਤਾ। ਕਰਨ ਆਹਾਰੇ ਭਾਵ ਉਹਨੇ ਖਾਧਾ। ਸ਼ਾਹ ਨਿਕਟ ਨੀਕੀ ਕਹਿ ਬਾਤ, ਜਾਣਤ ਹੈ ਇਹ ਨਿਤ ਵਿਗ ਜਾਤ। ਕਾਜੀ ਨੇ ਸੋਚਿਆ ਵੀ ਰਾਮ ਰਾਏ ਨੂੰ ਪਤਾ ਹੈ ਵੀ ਜੇ ਕਾਜੀ ਦੀ ਸੇਵਾ ਕਰਾਂਗੇ ਤਾਂ ਹੀ ਕਾਜੀ ਕੋਈ ਚੰਗਾ ਬੋਲੇਗਾ ਮੇਰੇ ਬਾਰੇ। ਸੋ ਇਹਨੇ ਤੇ ਫਿਰ ਆਪਣੀ ਸੇਵਾ ਸਮਝ ਕੇ ਨਾ ਬਣਾ ਕੇ ਚੰਗਾ ਛਕਿਆ ਜੀ, ਤੇ ਕਾਜੀ ਨੇ ਤਾਂ ਖਾ ਲਿਆ। ਉਸ ਤੋਂ ਬਾਅਦ ਕਹਿੰਦੇ ਇਮ ਚਿਤਵਿਤ ਆਮਿਖ ਪਕਵਾਇਓ, ਆਪਣੇ ਖਾਨੇ ਸੋ ਕਰ ਖਾਇਓ। ਉਹ ਤਾਂ ਸੋਚ ਵਿਚਾਰ ਕਿਸ ਤਰ੍ਹਾਂ ਪਕਵਾ ਲੈਂਦਾ ਹੈ, ਆਪਣੇ ਖਾਨੇ ਸੋ ਕਰ ਖਾਇਓ, ਸੋ ਆਪਣਾ ਖਾਣਾ ਉਹ ਖਾ ਲੈਂਦਾ ਹੈ। ਇਤ ਸ਼੍ਰੀ ਰਾਮ ਰਾਏ ਤਿਮ ਪਕਵਾ, ਇਤ ਸ਼੍ਰੀ ਰਾਮ ਰਾਏ ਤਿਮ ਕਰਿਓ, ਅਸਥ ਖਾਲ ਇੱਕ ਥਲ ਕਰ ਧਰਿਓ। ਇਧਰ ਬਾਬਾ ਰਾਮ ਰਾਏ ਜੀ, ਜਿਨ੍ਹਾਂ ਦੇ ਕੋਲ ਤਿੰਨ ਲੱਤਾਂ ਬਚੀਆਂ ਨੇ ਜੀ, ਹੁਣ ਇੱਕ ਲੱਤ ਤਾਂ ਕਾਜੀ ਨੂੰ ਦੇ ਆਏ ਨੇ, ਸੋ ਹੁਣ ਤਿੰਨ ਲੱਤਾਂ ਇਹਨਾਂ ਦੇ ਕੋਲ ਬਚੀਆਂ ਨੇ। ਬਾਬਾ ਰਾਮ ਰਾਏ ਨੇ ਉਹ ਬੱਕਰੇ ਦੀਆਂ ਜਿਹੜੀਆਂ ਲੱਤਾਂ ਨੇ ਨਾ, ਉਹਨਾਂ ਦੀਆਂ ਹੱਡੀਆਂ ਤੇ ਉਹਨਾਂ ਦੀ ਜਿਹੜੀ ਖੱਲ ਹੈ, ਉਹ ਤਾਂ ਜਿਹੜੀ ਇੱਕ ਥਾਲੀ ਵਿੱਚ ਪਵਾ ਕੇ ਅੱਡ ਤਰਵਾ ਲਈ। ਅਸਤ ਥਾਲ ਇੱਕ ਥਲ ਕਰ ਧਰਿਓ। ਹੁਣ ਕਵੀ ਸੰਤੋਖ ਸਿੰਘ ਜੀ ਕਹਿ ਰਹੇ ਨੇ ਜੀ, ਇਹ ਚੂੜਾਮਣੀ ਸੂਰ ਪ੍ਰਕਾਸ਼ ਗ੍ਰੰਥ ਦੇ ਰਚਯਿਤਾ, ਕਹਿੰਦੇ ਵੀ ਬਾਬਾ ਰਾਮ ਰਾਏ ਜੀ ਨੇ ਉਹ ਬੱਕਰੇ ਦੀ ਜਿਹੜੀ ਖੱਲ ਹੈ ਨਾ ਤੇ ਜਿਹੜੀ ਹੱਡੀਆਂ ਨੇ ਉਹ ਜਿਹੜੀਆਂ ਨੇ ਉਹ ਇੱਕ ਸਾਈਡ ਤੇ ਤਰਵਾ ਲਈਆਂ। ਇਤ ਸ਼੍ਰੀ ਰਾਮ ਰਾਏ ਤਿਮ ਕਰਿਓ, ਅਸਤ ਖਾਲ ਇੱਕ ਥਲ ਕਰ ਧਰਿਓ। ਇੱਕ ਥਾਲੀ ਵਿੱਚ ਅੱਡ ਪਵਾ ਕੇ ਸਾਈਡ ਤੇ ਰੱਖ ਦਿੱਤੀਆਂ। ਅਪਰ ਮਾਸ ਖਾਇਓ ਵਰਤਾਇਓ, ਤੇ ਜਿਹੜਾ ਦੂਜਾ ਬਾਕੀ ਮਾਸ ਸੀ ਸਾਰਾ ਉਹ ਖਾਧਾ ਵੀ ਤੇ ਵਰਤਾਇਆ ਵੀ ਜੀ। ਅਪਰ ਮਾਸ ਖਾਇਓ ਵਰਤਾਏ, ਖਾਣ ਪਾਨ ਕਰ ਸਹਿਜ ਸੁਭਾਏ। ਹੋਰ ਖਾ ਪੀ ਕੇ ਫਿਰ ਸੌਂ ਗਏ। ਜਾਮਣ ਬਿਖੈ ਪੋੜ ਕਰ ਸੋਏ, ਭਈ ਪ੍ਰਾਤ ਪੁਨ ਜਾਗਰਣ ਹੋਏ। ਰਾਤ ਨੂੰ ਲੈ ਕੇ ਬਿਸਤਰਾ ਸੌਂ ਗਏ, ਸੁੱਖ ਦੀ ਨੀਂਦ ਲਈ ਸਵੇਰੇ ਉੱਠੇ। ਕਰ ਇਸ਼ਨਾਨ ਪੜ ਕਰ ਗੁਰਬਾਨੀ, ਬੈਠ ਰਹੇ ਸੁਖ ਸੋ ਤਿਸ ਥਾਨੀ। ਸਵੇਰੇ ਉੱਠੇ, ਇਸ਼ਨਾਨ ਕੀਤੇ ਬਾਬਾ ਰਾਮ ਰਾਏ ਨੇ, ਨਹਾ ਧੋ ਕੇ ਗੁਰਬਾਣੀ ਪੜ੍ਹੀ, ਪਾਠ ਕੀਤਾ ਤੇ ਉਸੇ ਥਾਂ ਤੇ ਬਹਿ ਗਿਆ। ਉਤ ਨੁਰੰਗੇ ਸਭਾ ਲਗਾਈ, ਕਾਜੀ ਮੁੱਲਾ ਗੇ ਸਮੁਦਾਈ। ਉਧਰ ਬਾਦਸ਼ਾਹ ਨੇ ਸਭਾ ਲਾ ਲਈ ਆਪਣੀ। ਕਾਜੀ ਮੁੱਲਾ ਜਿਨ੍ਹਾਂ ਸਕੀਮ ਦੇ ਕੇ ਭੇਜਿਆ ਸੀ ਉਹ ਫਿਰ ਇਕੱਠੇ ਹੋ ਗਏ। ਕਾਜੀ ਮੁੱਲਾ ਸਾਰੇ ਇਕੱਠੇ ਹੋਏ। ਕਵੀ ਜੀ ਕਹਿੰਦੇ ਕਾਜੀ ਮੁੱਲਾ ਲਾਗੇ ਸਮੁਦਾਈ, ਕਰਿਓ ਜ਼ਿਕਰ ਅਜ ਤਾਂ ਪਠਾਇਓ, ਜੀਵਤ ਹੈ ਕਿ ਕਾਟ ਕਰ ਖਾਇਓ। ਤੇ ਬਾਦਸ਼ਾਹ ਨੇ ਅੱਗੇ ਉਹ ਕਾਜੀ ਮੁੱਲਾ ਕਹਿੰਦੇ, ਬਾਦਸ਼ਾਹ ਜਿਹੜਾ ਬੱਕਰਾ ਭੇਜਿਆ ਸੀ ਵੀ ਉਹ ਕੱਟ ਕੁੱਟ ਕੇ ਖਾ ਲਿਆ ਕਿ ਅਜੇ ਜਿਉਂਦਾ ਹੈ? ਪਤਾ ਤਾਂ ਕਰੋ ਜਰਾ ਵੀ ਉਹ ਭੋਜਨ ਬਣ ਗਿਆ ਜਾਂ ਜੇ ਐਵੇਂ ਤੁਰਿਆ ਫਿਰਦਾ, ਤੇ ਪਤਾ ਕਰੋ ਤੁਸੀਂ। ਕਵੀ ਜੀ ਕਹਿੰਦੇ ਸਾਡੇ ਗੁਰਮੁਖੋ ਕੋਲ ਸਵਾਲ ਹੀ ਇਹੀ ਹੈ ਬਸ, ਮਾਸ ਖਾਣਾ ਚਾਹੀਦਾ ਜਾਂ ਨਹੀਂ ਖਾਣਾ ਚਾਹੀਦਾ। ਹੁਣ ਸਵਾਲ ਵੀ ਬਸ ਇਹੀ ਰਹਿ ਗਿਆ ਹੈ। ਅਸੀਂ ਇਸੇ ਭੰਬਲ ਭੂਸੇ ਦੇ ਵਿੱਚ ਹਾਂ, ਅਸੀਂ ਇਸੇ ਵਿਚਾਰ ਦੇ ਅਧੀਨ ਹਾਂ ਵੀ ਖਾਈਏ ਜਾਂ ਨਾ ਖਾਈਏ। ਵੱਡੇ ਤੋਂ ਵੱਡਾ ਵਿਦਵਾਨ, ਵੱਡੇ ਤੋਂ ਵੱਡੇ ਸਾਡੇ ਪ੍ਰਚਾਰਕ ਤੁਸੀਂ ਦੇਖਦੇ ਹੋ, ਅਸੀਂ ਇਹੀ ਆਪਾਂ ਸਵਾਲ ਪੁੱਛਦੇ ਹਾਂ, ਸਵਾਲ ਹੀ ਸਾਡੇ ਕੋਲ ਇਹ ਰਹਿ ਗਿਆ। ਸੋ ਇਸ ਬਾਰੇ ਕਈਆਂ ਦੀ ਬਹੁਤ ਵਿਚਾਰ ਹੈ, ਕਈਆਂ ਦੀ ਕੁਛ ਵਿਚਾਰ ਹੈ, ਕਈਆਂ ਦੀ ਕੁਛ ਵਿਚਾਰ ਹੈ। ਜੇ ਕੋਈ ਕਹਿ ਦੇ ਵੀ ਖਾਣਾ ਚਾਹੀਦਾ, ਫਿਰ ਅਗਲਾ ਕਹਿੰਦੇ ਖਾਂਦਾ ਹੋਏਗਾ ਪੱਕਾ। ਤੇ ਜੇ ਕਹਿ ਦੇ ਵੀ ਨਹੀਂ ਖਾਂਦਾ, ਨਹੀਂ ਖਾਣਾ ਚਾਹੀਦਾ, ਫਿਰ ਕਹਿੰਦੇ ਵੀ ਇਹ ਆਪ ਨਹੀਂ ਖਾਂਦਾ ਤਾਂ ਡੱਕਦਾ ਹੈ, ਤਾਂ ਡੱਕਦਾ ਹੈ। ਪਰ ਮਹਾਰਾਜ ਦੀ ਬਾਣੀ ਕਹਿੰਦੀ ਮਾਸ ਮਾਸ ਕਰ ਮੂਰਖ ਝਗੜੇ, ਗਿਆਨ ਧਿਆਨ ਨਹੀਂ ਜਾਣੇ। ਸੋ ਰਹੋ ਵਿਚਾਰ। ਉਸ ਸਮੇਂ ਕਾਜੀ ਮੁੱਲਾ ਸਾਰੇ ਇਕੱਠੇ ਹੋਏ। ਉਹ ਕਾਜੀ ਮੁੱਲਾ ਕਹਿਣ ਲੱਗੇ ਵੀ ਬਾਦਸ਼ਾਹ ਔਰੰਗਜ਼ੇਬ ਜਿਹੜਾ ਬੱਕਰਾ ਕੱਲ ਭੇਜਿਆ ਸੀ ਉਹ ਵੇਖੋ ਤੇ ਸਹੀ, ਪਤਾ ਤਾਂ ਕਰੋ ਵੀ ਉਹ ਜਿਉਂਦਾ ਹੈ ਜਾਂ ਭੋਜਨ ਭਾਜਨ ਬਣ ਗਿਆ ਉਹਨਾਂ ਦਾ, ਖਾ ਪੀ ਲਿਆ ਉਹਨਾਂ ਨੇ। ਕਹਿਣ ਲੱਗਾ ਵੀ ਗੱਲ ਤਾਂ ਤੇਰੀ ਸਹੀ ਹੈ। ਭੇਜਿਓ ਨਰ ਸੁਧ ਲੇਬੋ ਕਾਰਨ। ਇਸ ਗੱਲ ਨੂੰ ਪਤਾ ਕਰਨ ਵਾਸਤੇ ਉਹਨੇ ਇੱਕ ਨਰ ਭੇਜਿਆ, ਇੱਕ ਸੇਵਕ ਭੇਜਿਆ। ਜਾਏ ਸੁਕੀਨਸ ਨੀਕ ਨਿਹਾਰਨ, ਜਿਹੜਾ ਜਾ ਕੇ ਉੱਥੇ ਵੇਖੇ, ਉਹਨੇ ਸਭ ਕੁਝ ਵੇਖ ਲਿਆ। ਜਾਣਿਓ ਸੁਣਿਓ ਰੈਣ ਮੈਂ ਖਾਇਓ, ਆਏ ਤੁਰੰਤ ਨੁਰੰਗ ਸੁਨਾਇਓ। ਜਦੋਂ ਸੇਵਕ ਨੇ ਸੁਣਿਆ ਵੀ ਉਹ ਤਾਂ ਖਾ ਪੀ ਲਿਆ, ਤੇ ਉਹਦੇ ਦੌੜਿਆ ਆਇਆ, ਭੱਜਿਆ ਆਇਆ ਖੁਸ਼ੀ ਦੇ ਨਾਲ ਵੀ ਉਹ ਤੇ ਨਿਬੇੜਤਾ ਜੀ ਉਹਨਾਂ ਨੇ, ਖਾ ਪੀ ਲਿਆ ਉਹਨਾਂ ਨੇ ਸਾਰਾ। ਬੜਾ ਖੁਸ਼ ਹੋਇਆ ਸੇਵਕ, ਆ ਕੇ ਕਹਿੰਦਾ ਬਾਦਸ਼ਾਹ ਉਹ ਤਾਂ ਉਹਨਾਂ ਨੇ ਖਾ ਲਿਆ ਕਦੋਂ ਦਾ, ਰਾਤੀ ਨਿਬੇੜਤਾ ਜੀ ਉਹ ਤਾਂ। ਇਹ ਉਹ ਸੇਵਕ ਵੀ ਖੁਸ਼ ਤੇ ਬਾਦਸ਼ਾਹ ਵੀ ਖੁਸ਼, ਕਾਜੀ ਮੁੱਲਾ ਵੀ ਖੁਸ਼ ਵੀ ਜੋ ਚਾਹੁੰਦੇ ਸਾਂ ਇਹ ਤਾਂ ਉਹੀ ਗੱਲ ਹੋ ਗਈ, ਨਿਬੇੜਤਾ, ਚੰਗੀ ਗੱਲ ਹੋਈ, ਅਸੀਂ ਚਾਹੁੰਦੇ ਹੀ ਸਾਂ ਵੀ ਖਾ ਜਾਣ। ਕਹਿੰਦੇ ਨੇ ਸ਼ਾਹ ਕਹਿਓ ਬਾਂਛਿਤ ਚਿਤ ਹੋਈ, ਜੋ ਮੈਂ ਸੋਚਦਾ ਸਾਂ ਨਾ ਉਹੀ ਹੋਇਆ। ਬਾਦਸ਼ਾਹ ਕਹਿੰਦਾ ਔਰੰਗਜ਼ੇਬ, ਅਬ ਜਾਚੋ ਅਜ ਪਠ ਨਰ ਕੋਈ, ਪਰ ਕਹਿੰਦੇ ਹੁਣ ਹੋਰ ਬੰਦਾ ਭੇਜੋ ਕੋਈ।